ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ? ਲੋ ਜੀ, ਟਾਈਮ ਹੈਗਾ ਸਾਢੇ ਪੰਜ ਦਾ, ਆਪਣਾ ਬਾਈਕ ਆਪਣੀ ਖੜੀ ਆ, ਜਿਮ ਆ ਗਏ ਆ ਤੇ ਜਿਮ ਲੱਗੇ ਓਪਨ ਕਰਨ। ਆਪਣਾ ਡੇਲੀ ਦਾ ਜੋ ਵੀ ਰੂਟੀਨ ਹੁੰਦਾ ਤੁਹਾਨੂੰ ਪਤਾ ਹੀ ਆ। ਪਹਿਲਾਂ ਆਪਾਂ ਜਿਮ ਕਰਨੀ ਓਪਨ। ਜੈ ਬਾਬੇ ਦੀ। ਲਓ ਜੀ, ਜਿਮ ਕਰਦੀ ਓਪਨ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਪਏ ਹੋ ਆਪਣੇ ਬਲੌਗਾਂ ਨੂੰ, ਅੱਧੀ ਦਿੰਦੇ ਰਹੋ ਪਿਆਰ। ਤੇ ਦੂਜੇ ਪਾਸਿਓਂ ਵੀ ਲੋਕ ਖੋਲ ਲਈਏ, ਦੋ ਲੋਕ, ਤੀਜਾ ਲੋਕ ਵੀ ਖੋਲੀਏ ਹੁਣ। ਆਹ ਦੇਖੋ ਜੀ, ਸਵੇਰੇ ਸਵੇਰੇ ਡੋਗੀ ਆ ਗਿਆ ਆਪਣੇ, ਡੋਗੀ ਡੋਗੀ ਡੋਗੀ। ਲੋ ਜੀ, ਆ ਵੀ ਲੋਕ ਦਈਏ ਖੋਲ। ਉਹ ਦੇਖੋ ਜੀ, ਮੁੰਡਾ ਆ ਗਿਆ, ਕਹਿੰਦੇ ਗੱਡੀ ਲੈ ਕੇ ਸਵੇਰੇ ਸਵੇਰੇ। ਇਹਨੂੰ ਹੋਰ ਕੋਈ ਕੰਮ ਨਹੀਂ, ਇਹ ਮੇਰੇ ਨਾਲ ਪਹਿਲਾਂ ਕੇ ਖੜਾ ਹੁੰਦਾ, ਇਹ ਮੇਰੇ ਨਾਲ ਪਹਿਲਾਂ ਆ ਜਾਂਦਾ। ਗਾਣੇ ਛੱਡੇ ਗੱਡੀ ਦੇ ਵਿੱਚ, ਲੈ ਪਹੁੰਚ ਗਿਆ ਜੀ। ਕਹਿੰਦੇ ਮੁੰਡਾ ਇਕਹੱਤਰ ਬਹੱਤਰ, ਇਕਹੱਤਰ ਬਹੱਤਰ ਨੰਬਰ ਕਰਿਆ। ਇੱਕ ਬੰਦਾ ਉਹ ਆ ਗਿਆ ਸਾਡਾ, ਉਹਦੇ ਬੰਦੇ ਕਹਿੰਦੇ ਗੱਡੀਆਂ 'ਚ ਆਉਂਦੇ ਅੱਜ ਸਾਰੇ। ਬਲੌਗ ਬਣਦਾ ਪਿਆ ਇਹਨਾਂ ਦਾ ਅੱਜ। ਲੋ ਭਾਜੀ, ਵਾਹ ਜੀ ਵਾਹ, ਕਹਿੰਦੇ ਭਾਈ ਹੁਣੀ ਆ ਗਏ ਆ। ਉਹ ਇੱਕ ਹੋਰ ਆ ਗਿਆ। ਉਹ ਲੋ, ਆਜੋ ਆਜੋ, ਬਲੌਗ 'ਚ ਐਂਟਰੀ ਮਾਰੀਏ ਤੁਹਾਡੀ। ਆਇਓ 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 ਆਇਓ। ਲੋ ਸਾਰਾ ਟੱਬਰ ਹੀ ਆ ਗਿਆ ਅੱਜ ਤਾਂ। ਉਹ ਤੁਸੀਂ ਛਾਪਾ ਤਾਂ ਨਹੀਂ ਮਾਰਿਆ ਅੱਜ ਵੀ ਜਿੰਮ ਕਿੰਨੇ ਵਜੇ ਖੋਲਦੇ ਇਹ? ਭਾਈ ਕੀ ਹਾਲ ਚਾਲ? ਕਹਿੰਦੇ ਇਕਹੱਤਰ ਬਹੱਤਰ ਵਾਲੇ ਆ ਗਏ ਆ। ਹਾਂਜੀ ਸਰ, ਉਹ ਤੁਸੀਂ ਮੈਚਿੰਗ ਜੀ ਬੜੀ ਕੀਤੀ ਅੱਜ, ਮਾੜਾ ਮੋਟਾ ਹੀ ਫਰਕ ਆ ਇੱਧਰ ਆ। ਲੋ ਜੀ, ਅੱਖਾਂ 'ਚ ਅੱਖਾਂ ਪਾ ਕੇ ਹੈਲਮ ਵਾਲੇ ਆ ਗਏ, ਕਹਿੰਦੇ ਅੱਖਾਂ 'ਚ ਅੱਖਾਂ ਪਾ ਕੇ ਹੈਲਮ ਲਾਓ। ਮੈਂ ਮਾੜੀ ਅੱਖਾਂ 'ਚ ਅੱਖਾਂ ਪਾ ਲਵਾਂ। ਭਾਈ ਕਿੱਦਾਂ ਜੀ?
ਵਧੀਆ।
ਭਾਈ ਕਿੱਦਾਂ ਜੀ?
ਵਧੀਆ ਜੀ, ਵਧੀਆ।
ਲੋ ਜੀ, ਬੰਦੇ ਆ ਗਏ ਸਾਰੇ ਆਪਣੇ। ਉਹ ਮੈਂ ਹਾਂਜੀ, ਲੋ ਜੀ, ਟਾਈਮ ਹੋ ਗਿਆ ਜੀ, ਸਾਢੇ ਤਿੰਨ ਵੱਜ ਗਏ ਆ ਤੇ ਆਪਾਂ ਲੱਗੇ ਆ ਤੁਰਨ, ਤੇ ਇੱਥੋਂ ਤੁਰਨ ਲੱਗੇ ਆ ਤੇ
ਇਹ ਸਾਡੇ ਘਰੇ ਆਏ ਆ।
ਹਾਂ, ਤੁਹਾਨੂੰ ਜਿੱਦਾਂ ਵੀ ਪਤਾ ਵੀ ਮੇਰੇ ਬਲੌਗ 'ਚ ਕਿੰਨੇ ਆਉਣਾ ਨਾ, ਜੋ ਵੀ ਸਿਸਟਮ ਹੈਗਾ।
ਇਹ ਸਾਡੇ ਘਰੇ ਆਏ ਆ।
ਤੇ ਸਹਿਜ ਸਹਿਜ ਆਪਣੇ ਨਾਲ ਆ ਤੇ
ਮੇਰੀ ਬਿੱਲੀ ਬਿੱਲੀ ਅੱਖ ਮੇਰੀ
ਵੀ ਚੱਲ ਜਲਦੀ।
ਤੇ ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ ਸਾਰੇ ਜਣੇ।
ਚਾਹ ਪੀਵੋ, ਤੁਰੋ ਜਲਦੀ, ਚਲੋ।
ਚਾਹ ਆ ਗਈ ਆਪਣੀ।
ਚਾਹ ਪੀਵੋ ਜਲਦੀ ਜਲਦੀ, ਚਲੋ।
ਇਹ ਕੀ ਸਾਨੂੰ ਕਰਨਾ ਚਾਹੁੰਦਾ?
ਇੱਧਰ ਮੰਮੀ ਮੇਰੇ ਬੈਠੇ ਆ, ਸਾਡੀ ਗੁੱਗੀ ਨੇ ਨਹਾ ਲਿਆ ਆ। ਤੇ
ਉਹ ਤਾਂ ਇਲੈਕਟ੍ਰੋਨਿਕ ਚੁੱਲ੍ਹੇ ਤੇ ਬਣ ਜਾਣੀ।
ਉਹ ਤਾਂ ਵੀ ਉੱਤੇ ਵੀ ਬਣੀ ਜਾਣੀ ਆ। ਉਹ ਉਹ ਰੱਖ ਲਓ ਇਲੈਕਟ੍ਰੋਨਿਕ।
ਫੇ ਉਹੀ ਰੱਖ ਲੈਨੇ ਆ, ਪਰ ਉਹ ਫਰਾਈ ਪੈਨ ਚੱਲਦਾ ਦੇਖੋ ਉੱਤੇ।
ਭਾਈ, ਇਲੈਕਟ੍ਰੋਨਿਕ ਰੱਖ ਲਓ, ਚੱਲ ਜਾਣਾ ਉਹ, ਛੋਟਾ ਹਲਕਾ ਰੱਖ ਲਓ।
ਕੱਢ ਕਿੱਥੇ ਆ?
ਫਰਾਈ ਪੈਨ ਮੈਂ ਧੋ ਕੇ ਰੱਖਿਆ ਸੀ, ਅੰਦਰ ਆ, ਅੰਦਰ ਰਸੋਈ ਚ।
ਇਲੈਕਟ੍ਰੋਨਿਕ ਕਿੱਥੇ ਚੁੱਲ੍ਹਾ?
ਉਹ ਤਾਂ ਇੱਥੇ ਹੀ ਆ।
ਕੱਢ ਫਿਰ ਚਲਾ ਕੇ।
ਅਮਨ, ਤੂੰ ਆਪ ਆਉਣਾ?
ਚੱਲ ਚੱਲ ਕੱਢ।
ਦੇਖ ਲਾ, ਕਵਾੜੀ ਲੱਗਦੀ, ਸੱਚੀ ਗੱਲ ਆ, ਕਵਾੜੀਆ।
ਕਵਾੜੀ ਲੱਗ ਗਿਆ, ਕਵਾੜੀ ਆ, ਕਵਾੜੀ ਆ।
ਕੀ ਗਿਆ?
ਚਾਹ ਵਾਲੀ ਕੇਤਲੀ ਵੀ ਨਾਲ ਲੈ ਜਾਂਦੇ ਆ।
ਚੰਗੇ ਭਲੇ ਕੁਆੜ ਵਿਆਹ ਕਰਾ ਕੇ ਹੋ ਜਾਂਦੇ।
ਹਾਂਜੀ, ਬਾਕੀ ਬਲੌਗ ਨਾਲ ਬਣੇ ਰਹੋ, ਸਾਰਾ ਬਲੌਗ ਦੇਖਿਓ ਐਂਡ ਤੱਕ।
ਇਹਦੇ ਇਕੱਲਾ ਹੀ ਇਹੀ ਪਾਉਣਾ।
ਤੇ ਸ਼ਿਮਲੇ ਦੇ ਨਜ਼ਾਰੇ, ਘਾਟੀਆਂ ਝਾਟੀਆਂ ਮਾਟੀਆਂ ਸਾਰੀਆਂ
ਹੋਰ ਥੱਲੇ ਟੱਚ ਲੱਗੇ ਆ, ਨੀਕਰ ਵੀ ਨਾਲ ਹੀ ਆ।
ਪਰ ਉਹ ਚੀਜ਼ ਜਿੱਥੇ ਆਪਾਂ ਬਾਹਰ ਓਪਨ ਬਣਾ ਸਕਦੇ ਸਾਰਾ ਕੁਝ।
ਦਿਖਾਵਾਂਗੇ ਤੁਹਾਨੂੰ।
ਉਹੀ ਤਾਂ ਗੱਲ ਆ, ਉਹੀ ਤਾਂ ਮੈਂ ਕਹਿੰਦੀ।
ਉਹ ਵੀ ਰੱਖ ਲੈਂਦੇ ਆ, ਉਹ ਵੀ ਰੱਖ ਲੈਂਦੇ
ਉਹ ਰਾਹ ਚ ਰੋਕ ਕੇ ਬਣਾ ਸਕਦੇ।
ਦੋ ਕੀ ਕਰਨੇ ਆ?
ਹੈਂ।
ਤੇ ਦੋ ਕੀ ਕਰਨੇ ਆ? ਇੱਕ ਜੀ ਰੱਖ ਲੈਨੇ ਆ। ਮੈਂ ਕਿੰਨੀ ਕਾਲੀ ਹੁੰਦੀ। ਵਾਓ, ਦੇਖੋ ਤੇਰਾ ਮੇਰਾ ਰੰਗ ਇੱਕੋ ਹੀ ਜਿਹੜਾ, ਤੇਰਾ ਚਮਕਦਾ ਬੜਾ ਰੰਗ
ਉਹ ਰੱਖ ਵਿੱਚ ਥਰਮੋਸ ਰੱਖ ਲਾ ਪਹਿਲੇ ਚਾਹ ਵਾਲੀ।
ਮੇਰਾ ਮੈਂ ਏਸੀ 'ਚ ਰਹਿੰਦਾ ਨਾ ਸਾਰੀ ਦਿਹਾੜੀ, ਤਾਂ ਕਰਕੇ ਸਵੇਰੇ ਆ ਕੇ ਫੇਰ ਸ਼ਾਮ ਨੂੰ ਚੱਲ ਜਾਂਦਾ, ਆ ਕੇ ਸੌਂ ਜਾਂਦਾ।
ਚਿੱਟਾ ਹੋਇਆ।
ਉਹ ਤਾਂ ਰੱਖ ਹੀ ਹੋਣਾ ਡਿੱਗੀ ਸਾਰਾ ਕੁਝ।
ਲਾਲ ਹੋਇਆ ਨਾ ਰੰਗ ਮੇਰਾ,
ਰੱਖ ਲਓ ਵੀ, ਇਹ ਵੀ ਉਹ ਵੀ ਰੱਖ ਲਓ।
ਆਹੀ ਕੁਛ ਆ।
ਉਹ ਬਟਨ ਪਿੱਛੇ ਆਉਣੇ ਨਾ।
ਗਲੋ ਆਪਣਾ ਜਿਹੜਾ ਰੰਗ ਤੇ ਇੰਨਾ ਗਲੋ ਆ, ਉਹ ਆਪਣੀ ਡਾਈਟ, ਉਹ my proper diet diet follow ਕਰਦਾ, ਵਧੀਆ ਖਾਂਦਾ, ਵਧੀਆ ਪੀਂਦਾ,
ਕੇਤਲੀ ਵੀ ਰੱਖਣੀ ਆ।
ਖਾਣ ਮੈਂ ਕੀ ਖਾਵਾਂ ਜਿਹਨਾਂ ਮੇਰਾ ਮੂੰਹ ਸਾਫ ਚਿਪਕਦਾ
ਖਾਣ ਪੀਣ ਤੇ ਹੁੰਦਾ, ਖਾਣ ਪੀਣ ਤੇ ਹੁੰਦਾ ਗਲੋ ਹੁੰਦਾ ਰੰਗ।
ਹੂੰ ਖਾਵਾਂ ਕੀ ਮੈਂ?
ਆ ਦੇਖ ਲਾ, ਮੇਰਾ ਰੰਗ ਗਲੋ ਮਾਰਦਾ ਨਾ ਯਾਰ।
ਆਹ ਦੇਖ, ਤੇਰਾ ਗਲੋ
ਆਹ
ਉਹ
ਦੇਖਦੀ ਵੀ ਕਿੰਨਾ ਕੁ ਤੇਰੇ ਮੂੰਹ ਤੇ ਆ।
ਮੇਰੇ ਗਲੋ ਹੈਗਾ ਨਾ ਪੇਜ ਤੇ, ਮੇਰੇ ਪੇਜ ਤੇ ਗਲੋ ਹੈਗਾ ਨਾ, ਮਾਮੂ ਦੇ ਪੇਜ ਤੇ ਗਲੋ ਹੈਗਾ ਨਾ।
ਤੇਰੀ ਅੱਖੀ ਜਾਂਦੀ।
ਠੋਕਾ ਕਰੋ ਆ ਕੇ।
ਹੈ ਓਏ, ਮਾਮੂ ਦੇ ਪੇਜ ਤੇ ਗਲੋ ਹੈਗਾ ਨਾ, ਹੈਗਾ ਨਾ। ਤੇ
ਇਹ ਉਹ ਬੰਦੇ ਕੀ
ਦੋਸਤੋ, ਉਦਾਂ ਮੇਰਾ ਰੰਗ ਕਾਲਾ ਹੀ ਆ, ਪਰ I am so beautiful, so elegant, just looking like a wow.
ਨਹੀਂ, ਰੰਗ ਤਾਂ ਸੱਚੀ ਚਮਕਦਾ ਯਾਰ।
ਲੈਣ ਦੀ ਚਾਹ।
ਰੰਗ ਇਦਾਂ ਦਾ ਹੀ ਆਪਣਾ ਰੰਗ, ਮਹਾਰਾਜ ਦੀ ਕਿਰਪਾ ਨਾਲ ਇਦਾਂ ਦਾ ਹੋਇਆ।
ਥਰਮੋਸ ਕਿੱਥੇ ਆ?
ਵਾਲ ਕਸਾਈ ਆ।
ਹਾਂ,
ਕੀ ਗਿਆ? ਬਾਲ ਹੇਅਰ ਸਟਾਈਲ ਦੇਖ ਮੇਰਾ,
ਬਰਫ ਕਸਾਈ ਆ।
ਤੇਰਾ ਦਿਖਾ ਹੇਅਰ ਸਟਾਈਲ ਆ।
ਮੇਰਾ ਪਤਾ ਤੁਹਾਨੂੰ ਸਾਰਿਆਂ ਨੂੰ ਮੇਰਾ ਪਤਾ ਹੀ ਹੋਣਾ ਰੰਗ ਕਾਹਤੋਂ ਕਾਲਾ ਹੋਇਆ। ਮੈਂ ਕਿੰਨਾ ਕੰਮ ਕਰਦੀ, ਇਹ ਕੋਈ ਕੰਮ ਥੋੜੀ ਕਰਦਾ।
ਦੋਸਤੋ, ਤੁਹਾਨੂੰ ਪਤਾ ਹੀ ਹੈ, ਸਵੇਰ ਨੂੰ ਜਿੰਮ ਜਿੰਦੇ ਖੋਲੀ ਦੇ ਆ, ਪੌਦਿਆਂ ਨੂੰ ਪਾਣੀ ਲਾਈਦਾ।
ਆ ਖਾਣੇ ਨਾਲ
ਆਹੋ, ਦੇਖ ਲਓ, ਰੱਖ ਇੱਥੇ ਤਾਂ ਰੱਖੋ ਹੀ ਹੋ ਜਾਣਾ।
ਆਹੀ ਰੱਖ ਲਓ ਆਹੋ।
ਇੱਥੇ ਤਾਂ ਰੱਖ ਹੀ ਹੋਏ ਨਾ, ਇਹ ਹੋ ਗਿਆ। ਥਰਮੋਸ ਕਿੱਥੇ ਆ?
ਹਮਾਰੇ ਦੀ ਮਿਲ ਗਈ।
ਬਾਕੀ ਘੁੰਮਣ ਜਾ ਰਹੇ ਆ, ਬਲੌਗ ਨਾਲ ਬਣੇ ਰਹੋ, ਐਂਡ ਤੱਕ ਜਰੂਰ ਦੇਖਿਓ।
ਲਫਾਫੇ ਲਫਾਫੇ ਪਤਾ ਕਿੰਨੇ ਆ?
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਪੰਜ।
ਪੰਜ ਲਿਫਾਫੇ ਰੱਖ ਲਏ ਅਸੀਂ, ਆਪਣੀ ਪੈਕਿੰਗ ਸਾਡੀ ਪੂਰੀ ਹੋ ਗਈ ਆ।
ਮੈਂ ਦੱਸਦੀ ਕੀ ਕੀ ਰੱਖਿਆ।
ਇੱਧਰ ਆ, ਇੱਥੇ ਆ, ਇੱਧਰ ਆ,
ਇਹ ਆ ਕਿੱਦਾਂ ਪਾਈਦਾ ਆ? ਮੈਨੂੰ ਨੀ ਪਤਾ ਇਹ ਕਿੱਥਾਂ ਪਾਈਦਾ।
ਪਤਾ ਕੀ ਕੀ ਰੱਖਿਆ?
ਇੱਧਰ ਆ ਯਾਰ, ਨਹੀਂ ਆਉਂਦੀ ਹੱਥ ਮੇਰਾ ਦੋਦਾ ਫੜ ਲੈ ਮੇਰੇ ਫੋਨ ਫੋਨ ਫੜ।
ਦੇਖੋ ਮੈਂ ਮੈਂ ਮੈਂ
ਇਹ ਇਹ
ਇਹਦੇ ਲੱਤਾਂ ਲੁੱਤਾਂ
ਪਤਾ ਕੀ ਕੀ ਰੱਖਿਆ ਆ? ਉਹ ਮੇਰਾ ਫੋਨ ਚਮਕਣ ਲੱਗ ਪਿਆ।
ਇੱਥੇ ਲਾਈਟ ਪੈਂਦੀ ਹੈ।
ਕੁੱਤਾ। ਪਤਾ ਕੀ ਕੀ ਰੱਖਿਆ? ਲੂਣ, ਮਿਰਚ, ਹਲਦੀ ਤੇ ਨੈਪੀ ਲਾ ਕੇ ਟੱਚ ਲਾ ਦੋ ਨਾ, ਤੇ ਖੰਡ, ਪੱਤੀ ਤੇ ਇੱਕ ਫਰਾਈ ਪੈਨ, ਦੋ ਗਲਾਸ, ਦੋ ਚਮ ਤੇ ਚਾਰ ਚਮਚੇ, ਇੱਕ ਕੋਲੀ, ਇੱਕ ਪਲੇਟ, ਇੱਕ ਚੁੱਲ੍ਹਾ, ਇੱਕ ਗੈਸ ਤੇ ਕੱਪੜੇ।
ਪੈਸੇ ਬਹੁਤ ਦਿੱਤੇ ਨੇ।
ਚੱਕ।
ਦੋਸਤੋ, I love you so much. ਐਦੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ।
ਮੁਸ਼ਕ ਆਉਂਦੇ ਤੇ ਗਰਮੀ ਦਾ।
ਵਲੋਗ ਨੂੰ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਕਰ ਦਿਓ।
ਤੇ ਪਿਆਰਾ ਜਿਹਾ ਕਮੈਂਟ ਕਰਿਓ।
ਤੇ ਆਹ ਵਾਲਾ ਵਲੋਗ ਤੁਹਾਡੇ ਲਈ ਆ ਗਿਆ, ਨੈਕਸਟ ਵਲੋਗ ਜਲਦੀ ਆਉਂਗਾ।
ਇਹ ਇਹ ਇੱਧਰ
ਤੇ ਮੇਰੇ ਐਨਕਾਂ ਲੱਗੀਆਂ,
ਏਦਾਂ ਬੋਲਦਾ ਹੈ।
ਐਨਕਾਂ ਲੱਗੀਆਂ ਕਿੱਦਾਂ ਦੀ ਲੱਗਦੀਆਂ ਦੱਸਿਓ ਕਮੈਂਟ
ਇਹ ਆ
ਬਿਲਕੁਲ ਬੈ- ਬੈੜੀਆਂ।
ਕਰਕੇ। Okay, bye, love you all and subscribe my YouTube channel.
ਇਹ ਆ ਇੱਧਰ
ਮੈਨੂੰ ਕਹਿਣਾ ਨਹੀਂ ਆਉਂਦਾ, ਫਨ ਸ਼ਨ ਕਰਦੇ ਆ।
ਇਹ ਕੀ ਕਰ
ਸਾਡੀ ਪੀਦੀ ਵੀ ਹੱਸਦੀ ਆ, ਦੇਖੋ ਮੰਮੂ ਵੱਲ ਦੇਖ ਕੇ, ਕੈਮਰੇ ਵੱਲ ਦੇਖਦੀ ਆ।
ਇਹਦਾ ਟਿੱਟ ਬਟਨ ਲਾਉਣੇ ਇਹਦੇ।
ਤੇ bye, love you all, stay all,
ਮੈਨੂੰ ਟੈਚਾਂ ਦੇ ਨਹੀਂ ਪਤਾ ਕਿੱਥੇ ਤੇ ਮੈਂ ਲਾਵਾਂ ਕਿੱਥੋਂ।
ਹੈ ਹੀ ਨਹੀਂ ਇਹਦੇ।
thank you.
ਲੈ ਲਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਆਪਾਂ ਚੱਲੇ ਆ ਜੀ ਘੁੰਮਣ, ਕਿੱਥੇ ਚੱਲੇ ਆ ਉਹ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ, ਠੀਕ ਆ ਜੀ। ਪਹਿਲਾਂ ਤੁਹਾਨੂੰ ਪਤਾ ਵੀ ਕਿਤੇ ਜਾਣਾ ਹੋਵੇ ਪਹਿਲਾਂ ਕਟਿੰਗ ਕਰਾਈ ਦੀ ਆ ਆਕਾਸ਼ ਭਾਈ ਤੋਂ, ਈਵਾ ਸਲੂਨ, ਤੇ ਕਟਿੰਗ ਕਰਾ ਕਰੂਗੇ ਫਿਰ ਇੱਥੋਂ ਨਿਕਲਾਂਗੇ। ਤੇ ਫੈਮਿਲੀ ਚੱਲੀ ਆ ਪੂਰੀ, ਸਹੀ ਕਿ ਨਹੀਂ? ਹਾਂਜੀ ਭਲਵਾਨ ਜੀ, ਚੱਲਾ ਮੈਂ ਹੁਣ, ਚੱਲਾ ਆਇਆ ਕਿਤੇ ਦੱਸੂਗਾ, ਬਲੌਗ ਦੇਖੀ, ਤੈਨੂੰ ਵੀ ਦੱਸਾਂ। ਜਿਮ ਨਹੀਂ ਬਾਬਾ ਅੱਜ ਲਾਡੋ ਜਾ ਹੋਣਾ, ਸ਼ਨੀਵਾਰ ਅੱਜ। ਤੇ ਬਾਕੀ ਬਲੌਗ ਨਾਲ ਬਣੇ ਰਹੋ ਐਂਡ ਤੱਕ। Love you all. ਲੋ ਜੀ,
ਕੀ ਕੀਤਾ ਇੱਥੇ?
ਸਾਹਿਲ ਨੂੰ ਲੈ ਕੇ ਦੇਣ ਲੱਗੇ ਆ ਫਰਾਕ।
ਪਿੱਛੇ ਹੋਈਆਂ ਪਾਪਾ, ਮੈਂ ਤੋਂ ਇਦਾਂ ਦੀ ਤਵੀਆਂ ਪਿੱਛੇ
ਕਿੱਦਾਂ
ਉਤਰੋ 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 ਉਤਰੋ। ਪਾ ਚ
ਆਵਾ ਬਾਬਾ ਇੱਥੇ ਹੁੰਦੀ ਆ,
ਕੱਢ ਦੇ ਬਾਹਰ।
ਕਰਦੇ ਬਾਂਹ ਪੁੱਤ।
ਜਲਦੀ ਹੁਣ ਸਾਰੇ ਹੁਣ ਚੱਲ ਚੱਲ ਚੱਲ, ਲੱਗ ਲੱਗ ਚੱਲ।
ਹਾਂਜੀ, ਲੋ ਜੀ, ਆਪਾਂ ਤੁਰ ਪਏ ਆ। ਤੇ ਸਹਿਜ
ਸਹਿ ਸੌ ਗਈ ਆ।
ਆਹ ਜਾਗਦੀ ਆ,
ਲੈ ਫੜੀ ਤੂੰ ਆ।
ਚੱਲ।
ਧੁੱਪ ਬਹੁਤ ਜ਼ਿਆਦਾ ਬਾਹਰ,
ਅੱਜ ਲੰਬਾ ਟੂਰ ਆ, ਬਹੁਤ ਜ਼ਿਆਦਾ ਲੰਬਾ ਸਫ਼ਰ, ਘੱਟੋ ਘੱਟ ਦਸ ਘੰਟੇ ਦਾ।
ਬਹੁਤ ਦੂਰ ਚੱਲੇ ਆ। ਆ ਗਿਆਰਾਂ ਘੰਟੇ ਲੱਗਣੇ ਜਾਣ ਨੂੰ ਮੈਨੂੰ।
ਗਿਆਰਾਂ।
ਫਸਟ ਟਾਈਮ ਅੱਜ ਜਾ ਰਹੇ ਹਾਂ ਲੰਬੇ ਸਫ਼ਰ ਤੇ।
ਫਸਟ ਟਾਈਮ ਆ ਪਹਿਲਾ।
ਆਪਣੇ ਆਪ ਗੱਡੀ ਲੱਗ ਜਾ।
ਯੈਸ ਯੈਸ ਬੌਸ। ਬਾਕੀ ਵਲੋਗ ਨਾਲ ਬਣੇ ਰਹੋ ਸਾਰੇ ਜਾਣੇ, ਐਂਡ ਤੱਕ ਜ਼ਰੂਰ ਦੇਖਿਓ। ਕੀ ਕਹੀ ਜਾਂਦੀ ਆ ਤੂੰ?
ਆਡੋ ਮੋਡੋ
ਇਹ ਇੰਗਲਿਸ਼ ਬੋਲਦੀ ਆ।
ਇਹ ਇਸਕੀ।
ਹਾਂਜੀ, ਲੋ ਜੀ, ਇਹ ਵਾਲੇ ਬਲੌਗ ਦਾ ਆਪਾਂ ਕਰਦੇ ਆ ਐਂਡ, ਤੇ ਦੂਜੇ ਬਲੌਗ ਨਾਲ ਬਣੇ ਰਹੋ ਤੇ ਦੱਸਾਂਗੇ ਕਿੱਥੇ ਚੱਲੇ ਆ, ਕਿੱਥੇ ਨਹੀਂ ਘੁੰਮਣ ਫਿਰਨ, ਜੋ ਵੀ ਸਾਡਾ ਲਟਰਮ ਪਟਰਮ ਜੋ ਵੀ ਸਾਰਾ ਕੁਝ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਬਲੌਗ ਨਾਲ ਬਣੇ ਰਹੋ, ਇਹ ਵਾਲੇ ਬਲੌਗ ਨੂੰ ਬਹੁਤ ਸਾਰਾ ਪਿਆਰ ਦਿਓ। Love you all, thank you, bye.